ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਨਾਲ ਸ਼ਲੋਕ ਮਹਿਲਾ ਨੌਵਾਂ ਦੀ ਬਾਣੀ ਦੇ ਵਿੱਚੋਂ 24 ਨੰਬਰ ਸ਼ਲੋਕ ਦੀ ਅੱਜ ਆਪਾਂ ਵਿਚਾਰ ਕਰਨੀ ਹੈ। ਗੁਰੂ ਕਿਰਪਾ ਕਰੇ, ਆਪ ਗੁਰੂ ਸੁਰਤ ਬਖਸ਼ ਕੇ ਵਿਚਾਰਾਂ ਕਰਨ ਦੀ ਸੋਝੀ ਬਖਸ਼ੇ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਸਾਨੂੰ ਹੁਕਮਨਾਮਾ, ਜੋ ਅੱਜ ਦਾ ਸ਼ਬਦ ਬਖਸ਼ਿਆ ਹੈ, ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਨਿਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤ, ਕੋਟਨ ਮੈਂ ਨਾਨਕ ਕਉ ਨਰੈਣ ਜਿਹ ਚੀਤ। ਨਿਸ ਦਿਨ, ਨਿਸ ਦਾ ਮਤਲਬ ਰਾਤ ਤੇ ਦਿਨ ਦਾ ਮਤਲਬ ਦਿਨ ਹੈ। ਮਾਇਆ ਕਾਰਨੇ, ਮਾਇਆ ਦੀ ਖਾਤਰ, ਪ੍ਰਾਨੀ ਦਾ ਮਤਲਬ ਮਨੁੱਖ, ਡੋਲਤ, ਡੋਲਤ ਦਾ ਮਤਲਬ ਭਟਕ ਰਿਹਾ। ਜਿਹੜਾ ਮਨੁੱਖ ਹੈ ਉਹ ਦਿਨ ਤੇ ਰਾਤ ਮਾਇਆ ਦੀ ਖਾਤਰ ਆਪਣੇ ਸਹੀ ਰਸਤੇ ਤੋਂ ਭਟਕ ਰਿਹਾ ਹੈ। ਹੁਣ ਜਦੋਂ ਆਪਾਂ ਮਾਇਆ ਦੀ ਗੱਲ ਕਰਦੇ ਹਾਂ ਵੀ ਜਿਹੜੀ ਮਾਇਆ ਦਿਨ ਤੇ ਰਾਤ ਬੰਦੇ ਨੂੰ ਭਟਕਾ ਰਹੀ ਹੈ, ਬੰਦੇ ਨੂੰ ਗਲਤ ਰਸਤਿਆਂ ਤੇ ਲੈ ਕੇ ਜਾ ਰਹੀ ਆ, ਉਹ ਮਾਇਆ ਹੈ ਕੀ ਹੈ? ਕੀ ਮਾਇਆ ਉਹ ਇਕੱਲੇ ਪੈਸੇ ਹੀ ਹੈ? ਕਈ ਵਾਰੀ ਅਸੀਂ ਪਿੰਡਾਂ ਦੇ ਲੋਕ ਆ ਜਾਂ ਜੋ ਬਹੁਤੀਆਂ ਕਿਤਾਬਾਂ ਵਿੱਚ ਵਿਚਾਰਾਂ ਬਾਰੇ ਨਹੀਂ ਜਾਣਦੇ, ਸੁਣੀ ਸੁਣਾਈਆਂ ਗੱਲਾਂ ਕਹਿ ਦਿੰਦੇ ਕਿ ਕਰੰਸੀ ਹੀ ਮਾਇਆ ਹੈ। ਐਕਚੁਅਲੀ ਪਿਆਰਿਓ, ਕੱਲੀ ਕਰੰਸੀ ਹੀ ਮਾਇਆ ਨਹੀਂ ਹੈ। ਜੇ ਕੱਲੀ ਕਰੰਸੀ ਹੀ ਮਾਇਆ ਹੁੰਦੀ ਤੇ ਗੁਰੂ ਸਾਹਿਬ ਨੇ ਕਦੇ ਵੀ ਨਹੀਂ ਕਹਿਣਾ ਸੀ ਵੀ ਇਸ ਮਾਇਆ ਨੂੰ ਛੱਡੋ ਤੇ ਫਿਰ ਪਰਮਾਤਮਾ ਮਿਲੇਗਾ। ਐਕਚੁਅਲੀ ਪੈਸਾ ਹੀ ਮਾਇਆ ਨਹੀਂ ਹੈ, ਕਿਉਂਕਿ ਪੈਸੇ ਦੇ ਬਿਨਾਂ ਤਾਂ ਜਿਹੜਾ ਸਾਡਾ ਜੀਵਨ ਹੈ ਉਹ ਤਾਂ ਕਦੇ ਨਿਰਵਾਹ ਹੀ ਨਹੀਂ ਹੋ ਸਕਦਾ, ਉਹ ਸਾਡੇ ਜੀਵਨ ਦੇ ਵਿੱਚ ਚੰਗਾ ਗੁਜ਼ਾਰਾ ਹੀ ਨਹੀਂ ਹੋ ਸਕਦਾ। ਜੇ ਅੱਜ ਅਸੀਂ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਰਹੇ ਹਾਂ ਜਾਂ ਬੱਚਿਆਂ ਨੂੰ ਵਧੀਆ ਫੈਸਿਲਿਟੀ ਦੇ ਰਹੇ ਹਾਂ ਜਾਂ ਗਰਮੀਆਂ ਦੇ ਦਿਨਾਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਫੈਸਿਲਿਟੀਆਂ ਸਾਡੇ ਕੋਲ ਹੈ, ਤੇ ਉਹ ਸਾਰੇ ਪੈਸਿਆਂ ਦੇ ਕਾਰਨ ਹੀ ਹੈ। ਤੇ ਫਿਰ ਦੂਸਰੀ ਗੱਲ ਹੈ, ਜਦੋਂ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਹੁਕਮ ਕੀਤਾ ਕਿ ਹਰ ਇੱਕ ਸਿੱਖ ਦਾ ਇੱਕ ਕਰਮ ਹੈ ਕਿ ਜਿਹੜਾ ਲੋੜਵੰਦ ਕੋਈ ਵੀ ਬੰਦਾ ਜ਼ਰੂਰਤਮੰਦ ਹੈ ਉਹਦੀ ਸਹਾਇਤਾ ਕਰਨੀ, ਉਹਦੀ ਮਦਦ ਕਰਨੀ ਹੈ, ਤਾਂ ਪਿਆਰਿਓ ਸਿੱਧੀ ਜਿਹੀ ਗੱਲ ਆ, ਆਪਾਂ ਮਦਦ ਤਾਂ ਹੀ ਕਰ ਸਕਦੇ ਹਾਂ ਜੇ ਸਾਡੇ ਕੋਲੇ ਕੁਛ ਹੋਊਗਾ।
ਜਦੋਂ ਆਪਣੇ ਕੋਲ ਕੁਛ ਵੀ ਨਾ ਹੋਇਆ ਤੇ ਆਪਾਂ ਮਦਦ ਕਿਵੇਂ ਕਰਾਂਗੇ? ਇਹ ਬਹੁਤ ਵੱਡੀ ਗੱਲ ਆ ਨਾ। ਤੇ ਜਿਹੜਾ ਕਿਰਤੀ ਇਨਸਾਨ ਹੈ, ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਕਿਰਤ ਕਰਦਾ, ਤੇ ਇਹ ਤਾਂ ਸਿੱਧੀ ਜਿਹੀ ਗੱਲ ਆ, ਪੈਸਾ ਆਊਗਾ ਵੀ ਤੇ ਜਾਇਦਾਦ ਵੀ ਵਧੇਗੀ, ਪ੍ਰਾਪਰਟੀ ਵੀ ਵਧੇਗੀ, ਪੈਸਾ ਵੀ ਵਧੇਗਾ। ਫਿਰ ਇਹ ਮਾਇਆ ਨਹੀਂ ਹੈ, ਕਿਉਂਕਿ ਪੈਸਾ ਮਾਇਆ ਦਾ ਰੂਪ ਧਾਰਨ ਕਰਦਾ, ਪਰ ਕਰਦਾ ਕਦੋਂ ਆ? ਐਕਚੁਅਲੀ ਜਦੋਂ ਬਹੁਤਾ ਹੀ ਆਦਮੀ ਕਿਤੇ ਰਿਚ ਹੋ ਜੇ, ਅਸੀਂ ਪੈਸੇ ਦੇ ਹੰਕਾਰ ਦੇ ਵਿੱਚ ਜਾਂ ਪੈਸੇ ਦੀ ਧੌਂਸ ਤੇ ਜਦੋਂ ਇਨਸਾਨੀਅਤ ਨੂੰ ਬੰਦਾ ਭੁੱਲ ਜਾਂਦਾ ਹੈ ਜਾਂ ਪ੍ਰਮਾਤਮਾ ਨੂੰ ਭੁੱਲ ਜਾਂਦਾ ਹੈ, ਤੇ ਸਿਰਫ ਉਹਦੀ ਸੁਰਤ ਦੇ ਵਿੱਚ ਆਪਣੀ ਜਾਇਦਾਦ ਤੇ ਪ੍ਰਾਪਰਟੀ ਹੀ ਰਹਿ ਜਾਂਦੀ ਹੈ, ਉੱਥੇ ਫਿਰ ਇਹ ਕਰੰਸੀ ਹੈ ਨਾ ਜਿਹੜੀ, ਉੱਥੇ ਫਿਰ ਇਹ ਮਾਇਆ ਦਾ ਰੂਪ ਧਾਰਨ ਕਰਦੀ ਹੈ। ਮਾਇਆ ਦੇ ਕਈ ਰੂਪ ਆ। ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਦੇ ਹਾਂ ਤੇ ਭਗਤ ਕਬੀਰ ਜੀ ਨੇ ਬੜਾ ਸੋਹਣਾ ਕਿਹਾ। ਭਗਤ ਕਬੀਰ ਜੀ ਕਹਿੰਦੇ ਜਿਹੜੀ ਇਹ ਮਾਇਆ ਨਾ, ਇਹ ਅਨੇਕਾਂ ਭੇਸਾਂ ਦੇ ਵਿੱਚ ਆ ਕੇ ਬੰਦੇ ਤੇ ਪ੍ਰਭਾਵ ਪਾਉਂਦੀ ਹੈ। ਭਗਤ ਕਬੀਰ ਜੀ ਕਹਿੰਦੇ, ਕਬੀਰ ਆਈ ਮੁਝਹਿ ਪੇ ਅਨਕ ਕਰੇ ਕਰ ਭੇਸ। ਬਾਬਾ ਕਬੀਰ ਜੀ ਕਹਿੰਦੇ ਆ, ਇਹ ਮਾਇਆ ਮੇਰੇ ਉੱਪਰ ਵੀ ਭਾਰੂ ਹੋ ਕੇ ਆਈ ਸੀ, ਇਹਨੇ ਕਈ ਅਲੱਗ-ਅਲੱਗ ਭੇਸਾਂ ਦੇ ਵਿੱਚ ਆਈ, ਪਰ ਕਬੀਰ ਕਹਿੰਦਾ ਮੈਂ ਬਚ ਗਿਆ। ਕਿਵੇਂ ਬਚ ਗਿਆ? ਕਹਿੰਦਾ, ਹਮ ਰਾਖੇ ਗੁਰ ਆਪਣੇ, ਉਨ ਕੀਨੋ ਆਦੇਸ। ਕਹਿੰਦਾ ਪਰ ਮੈਨੂੰ ਮੇਰੇ ਪਿਆਰੇ ਸਤਿਗੁਰੂ ਜੀ ਨੇ ਮੈਨੂੰ ਬਚਾ ਲਿਆ, ਤੇ ਇਸੇ ਕਰਕੇ ਆਦੇਸ਼ ਦਾ ਮਤਲਬ ਮੈਂ ਉਸ ਗੁਰੂ ਨੂੰ ਨਮਸਕਾਰ ਕਰਦਾ ਹਾਂ। ਐਕਚੁਅਲੀ ਜਿਹੜੀ ਇਹ ਮਾਇਆ ਨਾ, ਇਹ ਬਹੁਤ ਰੂਪਾਂ ਦੇ ਵਿੱਚ ਆਉਂਦੀ ਆ। ਮੰਨ ਲਓ ਹੁਣ ਫਾਰ ਐਗਜ਼ਾਮਪਲ, ਮਾਇਆ ਕਿਸੇ ਦੇ ਮੋਹ ਵੀ ਇੱਕ ਮਾਇਆ ਹੋ ਸਕਦਾ ਹੈ, ਲਾਲਚ ਵੀ ਮਾਇਆ ਹੋ ਸਕਦੀ ਹੈ, ਲੋਭ ਮਾਇਆ ਹੋ ਸਕਦੀ ਹੈ, ਹੰਕਾਰ ਬਹੁਤ ਵੱਡਾ ਸ਼ਬਦ ਹੈ ਇੱਕ ਹੰਕਾਰ, ਇਹ ਵੀ ਮਾਇਆ ਹੋ ਸਕਦੀ ਹੈ। ਪਰ ਇਹ ਮਾਇਆ ਦਾ ਰੂਪ ਕਦੋਂ ਧਾਰਨ ਕਰਦੇ ਆ? ਫਾਰ ਐਗਜ਼ਾਮਪਲ, ਸਾਡੇ ਪਿੰਡਾਂ ਦੇ ਵਿੱਚ ਗੁਰਦੁਆਰੇ ਹੁੰਦੇ ਆ, ਤੇ ਉਹ ਗੁਰਦੁਆਰਿਆਂ ਦੀਆਂ ਜਿਹੜੀਆਂ ਕਮੇਟੀਆਂ ਹੁੰਦੀਆਂ, ਆਪਾਂ ਕਈ ਵਾਰੀ ਦੇਖੇ ਹੈ, ਉਹ ਕਮੇਟੀਆਂ ਦੇ ਵਿੱਚ ਸਾਰੇ ਬੰਦੇ ਗੁਰਬਾਣੀ ਪੜ੍ਹਨ ਵਾਲੇ ਨਹੀਂ ਹੁੰਦੇ, ਸਾਰੇ ਬੰਦੇ ਰਹਿਤ ਮਰਯਾਦਾ ਵਾਲੇ ਨਹੀਂ ਹੁੰਦੇ, ਇੱਥੋਂ ਤੱਕ ਕਿ ਸਾਰੇ ਬੰਦੇ ਅੰਮ੍ਰਿਤਧਾਰੀ ਸਿੰਘ ਵੀ ਨਹੀਂ ਹੁੰਦੇ। ਉਹ ਗੁਰਦੁਆਰਿਆਂ ਦੀਆਂ ਬਹੁਤੀਆਂ ਕਮੇਟੀਆਂ ਦੇ ਵਿੱਚ ਸਾਡੇ ਜਿਹੜੇ ਪਿੰਡ ਦੇ ਮੋਹਤਬਰ ਬੰਦੇ ਹੁੰਦੇ, ਜਿਨ੍ਹਾਂ ਦੀ ਚੰਗੀ ਜਾਣ ਪਛਾਣ ਹੋਵੇ, ਜਾਂ ਉਹ ਆਰਥਿਕ ਪੱਖੋਂ ਮਜ਼ਬੂਤ ਹੁੰਦੇ ਆ, ਪੈਸੇ ਵਾਲੇ ਹੁੰਦੇ ਆ, ਜਾਂ ਉਹਨਾਂ ਦੇ ਪਿੱਛੇ ਕੋਈ ਵੱਡਾ ਧੜਾ ਹੁੰਦਾ, ਧੜੇ ਦੇ ਉੱਪਰ ਕੰਮ ਕਰ ਰਹੇ ਹੁੰਦੇ, ਉਹੋ ਜਿਹੇ ਬੰਦੇ ਨੂੰ ਗੁਰਦੁਆਰਿਆਂ ਦੀ ਕਮੇਟੀਆਂ ਦੇ ਵਿੱਚ ਸ਼ਾਮਲ ਕੀਤਾ ਜਾਂਦਾ। ਤੇ ਉਹਨਾਂ ਨੂੰ ਗੁਰਬਾਣੀ ਦਾ ਕੋਈ ਬਹੁਤਾ ਪਤਾ ਨਹੀਂ ਹੁੰਦਾ, ਰਹਿਤ ਮਰਯਾਦਾ ਦਾ ਪਤਾ ਨਹੀਂ ਹੁੰਦਾ।
ਤੇ ਉਹ ਬੰਦਿਆਂ ਦੇ ਉੱਤੇ ਜਦੋਂ ਹੰਕਾਰ ਭਾਰੀ ਹੁੰਦਾ ਨਾ, ਹੰਕਾਰ, ਹੁਣ ਜਿਹੜਾ ਹੰਕਾਰ ਆ ਉਹਦੇ ਪਿੱਛੇ ਮਾਇਆ ਕੰਮ ਕਰਦੀ ਹੈ। ਜਦੋਂ ਉਸ ਬੰਦੇ ਦੀ ਸੁਰਤ ਦੇ ਵਿੱਚ ਹੰਕਾਰ ਆ ਜਾਂਦਾ ਤੇ ਚਾਹੇ ਉਹ ਬੰਦਾ, ਉਹਦਾ ਜੀਵਨ ਕੁਛ ਵੀ ਨਹੀਂ ਹੈ, ਉਹ ਬੰਦਾ ਰਾਤ ਨੂੰ ਦਾਰੂ ਨਾਲ ਰੱਜਿਆ ਹੁੰਦਾ ਤੇ ਸਵੇਰੇ ਜਦੋਂ ਗੁਰਦੁਆਰੇ ਆਉਂਦਾ ਨਾ, ਉਹਦੇ ਮੂੰਹ ਚੋਂ ਬੂ ਮਾਰ ਰਹੀ ਹੁੰਦੀ, ਬਦਬੂ ਮਾਰ ਰਹੀ ਹੁੰਦੀ ਹੈ। ਤੇ ਉਹ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਗ੍ਰੰਥੀ ਸਿੰਘ ਨੂੰ, ਗੁਰੂ ਘਰ ਦੇ ਵਜ਼ੀਰ ਸਾਹਿਬ ਨੂੰ ਮੱਤਾਂ ਦਿੰਦਾ। ਉਹ ਮਨਮੁਖ ਬੰਦਾ, ਉਹ ਬੰਦਾ ਇੰਨਾ ਉਹਦੇ ਤੇ ਹੰਕਾਰ ਭਾਰੂ ਪਿਆ ਵਾ, ਇੰਨਾ ਕੁ ਉਹਦੇ ਅੰਦਰ ਈਗੋ ਆ, ਹੰਕਾਰ ਆ, ਉਹ ਉਸ ਗ੍ਰੰਥੀ ਸਿੰਘ ਨੂੰ ਮੱਤਾਂ ਦਿੰਦਾ ਮਨਮੁਖ ਬੰਦਾ। ਜੇ ਉਹ ਬੰਦਾ ਮਨਮੁਖ ਹੈ ਜਿਹਨੂੰ ਗੁਰਬਾਣੀ ਦਾ ਊੜਾ ਆੜਾ ਵੀ ਨਹੀਂ ਪਤਾ, ਜਿਹਨੂੰ ਪਤਾ ਹੀ ਨਹੀਂ ਵੀ ਰਹਿਤ ਮਰਜ਼ਾਦਾ ਕੀ ਹੈ, ਪਰ ਉਹਦੇ ਪਿੱਛੇ ਮਾਇਆ ਕੀ ਕੰਮ ਕਰ ਰਹੀ, ਉਹਦੇ ਤੇ ਹੰਕਾਰ ਆ ਨਾ, ਹੰਕਾਰ ਦੇ ਕਾਰਨ ਉਹ ਵਜ਼ੀਰ ਗੁਰੂ ਘਰ ਦੇ ਵਜ਼ੀਰ ਨੂੰ ਵੀ ਅਪਮਾਨਿਤ ਸ਼ਬਦ ਬੋਲਦਾ ਹੈ ਜਿਹਦੇ ਬੋਲਣੇ ਨਹੀਂ ਚਾਹੀਦੇ। ਉਹ ਫਿਰ ਮਨਮੁਖ ਬੰਦਾ ਮੱਤਾਂ, ਉੱਥੇ ਕੀ ਹੈ? ਉੱਥੇ ਹੰਕਾਰ ਦੇ ਪਿੱਛੇ ਮਾਇਆ ਖੜੀ ਹੈ। ਹੁਣ ਮੋਹ ਆ, ਮੋਹ ਦੇ ਪਿੱਛੇ ਮਾਇਆ ਕਿਵੇਂ ਕੰਮ ਕਰਦੀ? ਹਰ ਇੱਕ ਬੰਦੇ ਦਾ ਪਰਿਵਾਰ ਆ, ਹਰ ਇੱਕ ਬੰਦੇ ਦੇ ਧੀਆਂ ਪੁੱਤਰ ਭੈਣ ਭਰਾ। ਜਿਹੜਾ ਬੰਦਾ ਹੁਣ ਆਪਦੇ ਧੀਆਂ ਪੁੱਤਰਾਂ ਦੇ ਵਿੱਚ ਮੋਹ ਦੇ ਵਿੱਚ ਇੰਨਾ ਕੁ ਜਕੜਿਆ ਗਿਆ, ਜਾਂ ਆਪਣੇ ਰਿਸ਼ਤੇਦਾਰੀਆਂ 'ਚ ਭੈਣ ਭਰਾਵਾਂ ਦੇ ਵਿੱਚ ਜਾਂ ਹੋਰ ਕੋਈ ਵੀ ਰਿਸ਼ਤਾ, ਉਹਦੇ ਮੋਹ ਦੇ ਵਿੱਚ ਇੰਨਾ ਕੁ ਜਕੜਿਆ ਗਿਆ ਤੇ ਉਹ ਪ੍ਰਮਾਤਮਾ ਦੀ ਯਾਦ ਨੂੰ ਹੀ ਭੁੱਲ ਗਿਆ। ਉਹਦੀ ਸੁਰਤ ਦੇ ਵਿੱਚੋਂ ਨਿਰੰਕਾਰ ਨਿਕਲ ਗਿਆ ਤੇ ਸਿਰਫ ਸੰਸਾਰ ਹੀ ਰਹਿ ਗਿਆ। ਉੱਥੇ ਵੀ ਫਿਰ ਉਹ ਮੋਹ ਦੇ ਪਿੱਛੇ ਮਾਇਆ ਕੰਮ ਕਰਦੀ ਹੈ। ਕਿਉਂਕਿ ਜਦੋਂ ਆਪਾਂ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਆ ਨਾ ਗੁਰਮੁਖੋ, ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਆ, ਕਹਿੰਦੇ ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਾਉ ਦੂਜਾ ਲਾਇਆ। ਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਹਰ ਇੱਕ ਚੀਜ਼ ਮਾਇਆ ਹੈ, ਜਿਹਦੇ ਸੰਪਰਕ ਦੇ ਵਿੱਚ ਆ ਕੇ ਪਰਮਾਤਮਾ ਦੇ ਨਾਲੋਂ ਤੇਰੀ ਵਿੱਥ ਪੈ ਰਹੀ ਹੈ ਨਾ, ਪਰਮਾਤਮਾ ਦੇ ਨਾਲੋਂ ਤੇਰੀ ਦੂਰੀ ਵੱਧ ਰਹੀ ਹੈ, ਤਾਂ ਉਹ ਤੇਰੇ ਲਈ ਹਰ ਇੱਕ ਚੀਜ਼ ਮਾਇਆ। ਜਿਵੇਂ ਅੱਜ ਦੇ ਯੁੱਗ ਦੀ ਆਪਾਂ ਗੱਲ ਕਰਦੇ ਹਾਂ, ਅੱਜ ਇੱਕ ਬੜਾ ਯੁੱਗ ਹੈ ਕਿ ਹਰ ਇੱਕ ਬੰਦੇ ਦੇ ਕੋਲ ਇੱਕ ਮੋਬਾਈਲ ਫੋਨ ਹੈ, ਹਰ ਇੱਕ ਬੱਚਾ ਬੱਚੀ ਕੋਲ ਮੋਬਾਈਲ ਫੋਨ ਆ। ਹੁਣ ਉਹ ਬੰਦਾ ਪੂਰਾ ਦਿਨ 17-18 ਘੰਟੇ ਆਪਣੇ ਮੋਬਾਈਲ ਤੇ ਤਾਂ ਲੱਗਿਆ ਰਹਿੰਦਾ। ਉਸ ਮੋਬਾਈਲ ਤੇ ਚਾਹੇ ਉਹ ਮੂਵੀ ਦੇਖਦਾ, ਚਾਹੇ ਕੁਛ ਵੀ ਦੇਖਦਾ, ਜਾਂ ਅੱਜ ਕੱਲ੍ਹ ਬਹੁਤਾ ਜਿਹੜਾ ਟ੍ਰੈਂਡ ਚੱਲਿਆ ਹੈ ਕਿ ਰੀਲਾਂ ਦੁਨੀਆ ਦੇਖਦੀ ਹੈ। ਹੁਣ ਉਹ ਬੰਦਾ ਮਾਇਆ ਦੇ ਵਿੱਚ ਉਸ ਮੋਬਾਈਲ ਦੇ ਨਾਲ ਇੰਨਾ ਕੁ ਖਿੰਚਤ ਹੋ ਗਿਆ, ਇੰਨਾ ਕੁ ਉਹਦੇ ਨਾਲ ਜੁੜਿਆ ਹੋਇਆ, ਉਹਦੇ ਬਿਨਾਂ ਉਹਨੂੰ ਕੋਈ ਚੈਨ ਹੀ ਨਹੀਂ ਹੈ। ਪਰ ਜਿਸ ਦਾਤੇ ਨੇ ਉਹਨੂੰ ਇਸ ਦੁਨੀਆ ਤੇ ਜਨਮ ਦੇ ਕੇ ਭੇਜਿਆ, ਉਸ ਪਰਮਾਤਮਾ ਨੂੰ ਜਿਹਦੇ ਬਾਬਤ ਪੰਜਵੇਂ ਗੁਰੂ, ਗੁਰੂ ਅਰਜਨ ਦੇਵ ਜੀ ਸਾਨੂੰ ਹਮੇਸ਼ਾ ਸਮਝਾਉਂਦੇ ਆ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰੂ ਪਾਤਸ਼ਾਹ ਜੀ ਕਹਿੰਦੇ, ਤੇਰਾ ਜਿਹੜਾ ਜੀਵਨ ਸੀ, ਇਹਦੇ 'ਚ ਤੂੰ ਸਿਰਫ ਤਾਂ ਸਿਰਫ ਪਰਮਾਤਮਾ ਦਾ ਨਾਮ ਜਪਣਾ ਸੀ, ਸੰਗਤ ਦੇ ਵਿੱਚ ਮਿਲ ਕੇ ਉਹਨੂੰ ਯਾਦ ਕਰਨਾ ਸੀ। ਪਰ ਉਹ ਬੰਦਾ ਹੁਣ ਅੱਜ ਮੋਬਾਈਲ 'ਚ ਲੱਗਿਆ ਤੇ ਉਹ ਪਰਮਾਤਮਾ ਨੂੰ ਭੁੱਲ ਜਾਂਦਾ। ਉੱਥੇ ਮੋਬਾਈਲ ਵੀ ਇੱਕ ਮਾਇਆ। ਗੁਰੂ ਪਾਤਸ਼ਾਹ ਜੀ ਨੇ ਕਹਿਣਾ, ਇਹ ਮਾਇਆ ਜਿਤ ਹਰ ਵਿਸਰੇ। ਜਿਹੜੀ ਚੀਜ਼ ਦੇ ਸੰਪਰਕ ਦੇ ਵਿੱਚ ਆ ਕੇ ਹਰੀ ਤੇ ਤੇਰੇ ਵਿੱਚ ਵਿੱਥ ਪੈ ਰਹੀ ਹੈ ਨਾ, ਭਲਿਆ ਤੂੰ ਸੱਚ ਕਰਕੇ ਜਾਣ, ਉਹ ਹਰ ਇੱਕ ਚੀਜ਼ ਮਾਇਆ ਹੈ। ਤੇ ਮਾਇਆ ਇਹੋ ਜਿਹੀ ਹੈ, ਇਹ ਜਦੋਂ ਤੋਂ ਮਨੁੱਖ ਇਸ ਸੰਸਾਰ ਦੇ ਵਿੱਚ ਆਇਆ ਹੈ, ਉਦੇ ਤੋਂ ਹੀ ਮਨੁੱਖ ਦੇ ਉੱਪਰ ਭਾਰੂ ਪਈ ਵੀ ਹੈ। ਉਸੇ ਦਿਨ ਜਿੱਦੇ ਪਹਿਲੀ ਕਿਲਕਾਰੀ ਇਸ ਸੰਸਾਰ ਤੇ ਆ ਕੇ ਮਨੁੱਖ ਨੇ ਮਾਰੀ ਹੈ ਨਾ, ਇਹ ਵੀ ਤੀਜੇ ਪਾਤਸ਼ਾਹ ਜੀ ਦੱਸਦੇ ਆ ਵੀ ਉਸੇ ਦਿਨ ਤੋਂ ਹੀ ਮਾਇਆ ਨੇ ਇਸ ਮਨੁੱਖ ਦੇ ਉੱਪਰ ਆਪਣਾ ਹੁਕਮ ਚਲਾ ਦਿੱਤਾ ਸੀ। ਗੁਰੂ ਪਾਤਸ਼ਾਹ ਜੀ ਨੇ ਬਾਣੀ 'ਚ ਕਿਹਾ, ਕਹਿੰਦੇ, ਲਿਵ ਸੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਅਮਰ ਦਾ ਮਤਲਬ ਹੁਕਮ ਆ। ਜਿੱਦੇ ਤੇਰੀ ਲਿਵ ਟੁੱਟੀ ਉਸ ਪਰਮਾਤਮਾ ਦੇ ਨਾਲੋਂ ਤੇ ਤੂੰ ਉਹ ਨਿਰੰਕਾਰ ਦੇ ਨਾਲੋਂ ਟੁੱਟ ਕੇ ਸੰਸਾਰ 'ਚ ਆਇਆ, ਮੇਰੇ ਤੀਜੇ ਪਾਤਸ਼ਾਹ ਜੀ ਕਹਿੰਦੇ ਆ, ਉਸੇ ਦਿਨ ਤੋਂ ਤੇਰੇ ਉੱਪਰ ਇਸ ਮਾਇਆ ਨੇ ਆਪਣਾ ਹੁਕਮ ਚਲਾ ਦਿੱਤਾ ਸੀ। ਫਿਰ ਤੀਜੇ ਪਾਤਸ਼ਾਹ ਜੀ ਨੇ ਇੱਕ ਥਾਂ ਹੋਰ ਬਾਣੀ ਦੇ ਵਿੱਚ ਲਿਖਿਆ, ਗੁਰੂ ਪਾਤਸ਼ਾਹ ਜੀ ਕਹਿੰਦੇ, ਮਾਇਆ ਮਮਤਾ ਮੋਹਣੀ ਜਿਨ ਵਿਨ ਦੰਤਾ ਜੱਗ ਖਾਇਆ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਹੜੀ ਇਹਦੀ ਅਪਣਿਤ ਆ ਨਾ, ਮਮਤਾ ਹੈ ਇਸ ਮਾਇਆ ਦੀ, ਇਹ ਬੜੀ ਭੈੜੀ ਚੀਜ਼ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ, ਇੰਨੀ ਕੁ ਸ਼ਕਤੀਸ਼ਾਲੀ ਹੈ, ਇੰਨੀ ਕੁ ਭਿਆਨਕ ਹੈ ਇਹ ਮਾਇਆ, ਇਹ ਬਿਨਾਂ ਦੰਤਾਂ ਤੋਂ ਸਾਰੇ ਜੱਗ ਨੂੰ ਖਾ ਗਈ ਹੈ। ਤੇ ਜਦੋਂ ਆਪਾਂ ਇਹ ਸ਼ਬਦ ਪੜ੍ਹਾਂਗੇ, ਕਈ ਵਾਰੀ ਸਾਡੇ ਮਨ 'ਚ ਆ ਜਾਂਦਾ, ਯਾਰ ਜੇ ਧੀਆਂ ਪੁੱਤਰਾਂ ਨੂੰ ਪਿਆਰ ਕਰਦੇ ਹਾਂ ਤਾਂ ਵੀ ਮਾਇਆ, ਜੇ ਪੈਸੇ ਦੀ ਈਗੋ ਸਾਡੇ ਦਿਮਾਗ ਤੇ, ਪੈਸੇ ਦੀ ਧੌਂਸ ਸਾਡੇ ਤੇ ਚੜ੍ਹ ਗਈ ਤਾਂ ਵੀ ਉਹ ਮਾਇਆ ਹੈ। ਜੇ ਹੰਕਾਰ ਦੇ ਵਿੱਚ ਬੰਦਾ ਆ ਗਿਆ, ਉਹਦੇ ਪਿੱਛੇ ਵੀ ਮਾਇਆ ਕੰਮ ਕਰਦੀ ਹੈ, ਤੇ ਫਿਰ ਆਪਾਂ ਬਚਾਂਗੇ ਕਿਵੇਂ? ਤੇ ਜੇ ਆਪਾਂ ਇਹ ਗੱਲ ਸੋਚਦੇ ਹਾਂ, ਸੰਸਾਰ 'ਚ ਜਿੰਨੇ ਵੀ ਬੰਦੇ ਆਏ, ਸਾਰੇ ਮਾਇਆ ਦੇ ਅਧੀਨ ਹੀ ਕੰਮ ਕਰ ਰਹੇ ਆ, ਤੇ ਫਿਰ ਬਚਦਾ ਕੌਣ ਆ? ਇਹ ਵੀ ਗੱਲ ਬਾਣੀ ਦੇ ਵਿੱਚ ਦੱਸੀ ਹੈ ਪਾਤਸ਼ਾਹ ਜੀ ਨੇ। ਜੋ ਅਗਲੀ ਪੰਕਤੀ ਦੇ ਵਿੱਚ ਗੁਰੂ ਪਾਤਸ਼ਾਹ ਜੀ ਪਤਾ ਕੀ ਕਹਿੰਦੇ? ਪਾਤਸ਼ਾਹ ਜੀ ਕਹਿੰਦੇ, ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਹੜੇ ਮਨਮੁਖ ਬੰਦੇ ਸੀ ਨਾ, ਮਨਮੁਖ ਦਾ ਮਤਲਬ ਜਿਹੜੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ।
ਉਹ ਬੰਦੇ ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਨਹੀਂ ਲਈ, ਆਪਣੇ ਮਨ ਦੇ ਪਿੱਛੇ ਤੁਰੇ, ਜੋ ਮਨ ਨੇ ਕਿਹਾ ਉਹ ਕਰਿਆ, ਤੇ ਉਹ ਬੰਦਿਆਂ ਨੂੰ ਇਸ ਮਾਇਆ ਨੇ ਸੰਸਾਰ ਦੇ ਵਿੱਚ ਨਿਗਲ ਲਿਆ, ਆਪਣੇ ਅਧੀਨ ਕਰ ਲਿਆ। ਤੇ ਉਹ ਬੰਦੇ ਬਚੇ ਆ ਜਿਹੜੇ ਗੁਰੂ ਦੇ ਦੱਸੇ ਹੋਏ ਰਾਹ ਤੇ ਚੱਲੇ, ਗੁਰੂ ਤੋਂ ਸਿੱਖਿਆ ਲੈ ਕੇ ਆਪਣੇ ਜੀਵਨ ਦੇ ਵਿੱਚ ਢਾਲ ਕੇ ਆਪਣੇ ਜੀਵਨ ਨੂੰ ਗੁਰੂ ਦੀ ਸਿੱਖਿਆ ਅਨੁਸਾਰ ਜਿਉ ਕੇ ਗਏ ਆ ਨਾ, ਉਹ ਬਚੇ ਆ। ਪਾਤਸ਼ਾਹ ਜੀ ਕਹਿੰਦਾ, ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿੱਤ ਲਾਇਆ। ਮੇਰੇ ਪਾਤਸ਼ਾਹ ਜੀ ਕਹਿੰਦੇ, ਜਿਨ੍ਹਾਂ ਨੇ ਸੱਚੇ ਨਾਮ ਦੇ ਨਾਲ ਆਪਣੇ ਆਪ ਨੂੰ ਜੋੜ ਲਿਆ ਨਾ, ਉਹ ਮਾਇਆ ਤੋਂ ਬਚੇ। ਸੱਚਾ ਨਾਮ ਕੀ ਆ? ਪਰਮਾਤਮਾ ਦੀ ਯਾਦ ਦੇ ਨਾਲ ਜੁੜਨਾ। ਤੇ ਹੁਣ ਗੁਰੂ ਪਾਤਸ਼ਾਹ ਜੀ ਕਹਿੰਦਾ, ਜਦੋਂ ਆਪਾਂ ਸੱਚੇ ਨਾਮ ਤੋਂ ਟੁੱਟ ਜਾਂਦੇ ਨਾ, ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਆ, ਨਿਸ ਦਿਨ ਮਾਇਆ ਕਾਰਨੇ, ਮਾਇਆ ਦੀ ਖਾਤਰ, ਪ੍ਰਾਨੀ ਡੋਲਤ ਨੀਤ। ਤੇ ਜਦੋਂ ਆਪਾਂ ਪਰਮਾਤਮਾ ਦੀ ਯਾਦ ਤੋਂ ਟੁੱਟ ਜਾਂਦੇ, ਫਿਰ ਉਹ ਮਨੁੱਖ ਦਿਨ ਤੇ ਰਾਤ ਹਮੇਸ਼ਾ ਹੀ ਮਾਇਆ ਦੇ ਕਾਰਨੇ ਉਹ ਭਟਕਦਾ ਰਹਿੰਦਾ ਹੈ। ਫਿਰ ਉਹਨੂੰ ਪਤਾ ਹੀ ਨਹੀਂ ਲੱਗਦਾ ਮੇਰੇ ਲਈ ਸਹੀ ਹੈ ਕੀ ਹੈ, ਮੈਂ ਇਸ ਦੁਨੀਆ ਦੇ ਵਿੱਚ ਆਇਆ ਕਾਹਦੇ ਲਈ ਸੀ। ਫਿਰ ਉਹ ਇਸ ਜਨਮ ਤੋਂ ਲਾਹਾ ਨਹੀਂ ਲੈਂਦਾ, ਕਿਉਂਕਿ ਇੱਕ ਦਿਨ ਫਿਰ ਉਹ ਤਾਂ ਆਉਣਾ ਹੀ ਹੁੰਦਾ ਨਾ ਜਿੱਦੇ ਆਪਾਂ ਜਾਣਾ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਨਿਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤ, ਕੋਟਨ ਮੈਂ ਨਾਨਕ ਕਉ ਨਰੈਣ ਜਹ ਚੀਤ। ਗੁਰੂ ਪਾਤਸ਼ਾਹ ਜੀ ਕਹਿੰਦੇ, ਕੋਟਨ ਮੈਂ, ਕਰੋੜਾਂ ਦੇ ਵਿੱਚ, ਕਉ ਕੋਈ ਵਿਰਲਾ, ਕਉ ਦਾ ਮਤਲਬ ਕੋਈ ਵਿਰਲਾ। ਪਾਤਸ਼ਾਹ ਜੀ ਕਹਿੰਦੇ ਕਰੋੜਾਂ ਦੇ ਵਿੱਚੋਂ ਕੋਈ ਵਿਰਲਾ ਮਨੁੱਖ ਇਹੋ ਜਿਹਾ ਹੈ ਜਿਨ੍ਹਾਂ ਨੇ ਸੁਰਤ ਜੋੜੀ ਹੋਈ ਹੈ ਨਿਰੰਕਾਰ ਦੇ ਨਾਲ, ਨਰੈਣ ਜਹ ਚੀਤ, ਜਿਨ੍ਹਾਂ ਨੇ ਉਸ ਪਰਮਾਤਮਾ ਦੇ ਨਾਲ ਆਪਣੇ ਆਪ ਨੂੰ ਜੋੜਿਆ ਹੋਇਆ ਹੈ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਬੰਦੇ ਹੈ ਇਸ ਸੰਸਾਰ 'ਚ, ਪਰ ਹੈ ਵਿਰਲੇ ਆ। ਹੁਣ ਕਈ ਵਾਰੀ ਬੰਦਾ ਜਦੋਂ ਆਪਣੇ ਕਿਰਤੀ ਇਨਸਾਨ ਸਾਨੂੰ ਬਣਾਇਆ, ਕਿਰਤ ਦੇ ਵਿੱਚ ਲੱਗਿਆ ਰਹਿੰਦਾ, ਤੇ ਕਈ ਵਾਰੀ ਬੰਦਾ ਪਤਾ ਕੀ ਸੋਚਦਾ, ਸ਼ਾਇਦ ਵੀ ਇਹ ਹਮੇਸ਼ਾ ਹੀ ਕੰਮ ਧੰਦੇ ਵਿੱਚ ਲੱਗਿਆ, ਆਪਣੀ ਕਿਰਤ ਹੀ ਕਰਦਾ ਰਹਿੰਦਾ। ਕਈ ਵਾਰੀ ਬੰਦਾ ਸੋਚ ਲੈਂਦਾ ਬਹੁਤ ਲਾਲਚੀ ਬੰਦਾ ਹੈ, ਰੱਬ ਨੂੰ ਯਾਦ ਹੀ ਨਹੀਂ ਕਰਦਾ। ਆਪਾਂ ਕਿਸੇ ਨੂੰ ਦੇਖ ਕੇ ਉਹਦਾ ਅੰਦਾਜ਼ਾ ਨਹੀਂ ਲਾ ਸਕਦੇ, ਕਿਉਂਕਿ ਪਰਮਾਤਮਾ ਨੂੰ ਯਾਦ ਕਰਨਾ ਦਿਖਾਵਾ ਨਹੀਂ, ਉਹ ਸੁਰਤ ਦੀ ਖੇਡ ਹੈ। ਦਿਖਾਵੇ ਕਰਨ ਨੂੰ ਤਾਂ ਬਹੁਤ ਆ, ਦਿਖਾਵਾ ਅਲੱਗ ਚੀਜ਼ ਹੈ, ਸੁਰਤ ਦੀ ਖੇਡ ਆ ਜਿਹੜੀ ਪਰਮਾਤਮਾ ਨੂੰ ਸੱਚੇ ਦਿਲੋਂ ਕਰਨਾ, ਉਹ ਅਲੱਗ ਖੇਡ ਆ। ਹੁਣ ਇਹੀ ਗੱਲ ਹੋਈ ਸੀ ਜਦੋਂ ਭਗਤ ਤਰਲੋਚਨ ਜੀ ਭਗਤ ਨਾਮਦੇਵ ਜੀ ਨੂੰ ਮਿਲਣ ਆਉਂਦੇ ਹਨ, ਦੋਨੋਂ ਆਪਸ ਵਿੱਚ ਮਿੱਤਰ ਹੈ।
ਤੇ ਨਾਮੇ ਭਗਤ ਨੂੰ ਜਦੋਂ ਦੇਖਦੇ ਆ ਵੀ ਇਹ ਆਪਣੇ ਕਿਰਤ 'ਚ ਲੱਗਿਆ ਹੋਇਆ, ਉਹ ਦਰੀਆਂ ਬਣਾਈ ਜਾਂਦਾ, ਤੇ ਭਗਤ ਤਰਲੋਚਨ ਨੇ ਕਿਹਾ, ਕਹਿੰਦਾ, ਯਾਰ ਤੂੰ ਤਾਂ ਰੱਬ ਨੂੰ ਭੁੱਲ ਕੇ ਹੀ ਬੈਠ ਗਿਆ, ਆਪਣੇ ਕਾਰੋਬਾਰ 'ਚ ਇੰਨਾ ਬਿਜੀ ਐ, ਉਸ ਰਾਮ ਨੂੰ ਭੁੱਲ ਗਿਆ। ਤੇ ਫਿਰ ਨਾਮਦੇਵ ਭਗਤ ਜੀ ਨੇ ਪਤਾ ਕੀ ਕਿਹਾ ਸੀ? ਕਹਿੰਦਾ, ਨਾਮਾ ਮਾਇਆ ਮੋਹਿਆ ਕਹੇ ਤਰਲੋਚਨ ਮੀਤ। ਤਰਲੋਚਨ ਮੀਤ ਕਹੇ ਤਰਲੋਚਨ ਮੀਤ। ਤਰਲੋਚਨ ਭਗਤ ਉਹਨਾਂ ਦਾ ਮਿੱਤਰ ਆ, ਉਹ ਕਹਿੰਦਾ, ਨਾਮਾ ਮਾਇਆ ਮੋਹਿਆ, ਤੈਨੂੰ ਮਾਇਆ ਨੇ ਮੋਹ ਲਿਆ, ਤੂੰ ਮਾਇਆ ਦੇ ਚੱਕਰ 'ਚ ਫਸ ਗਿਆ। ਤੇ ਫਿਰ ਪਤਾ ਕਿਆ ਕਹਿੰਦਾ? ਕਾਹੇ ਸੀਪੋ ਛੈਲੇ ਰਾਮ ਨਾ ਲਾਵੋ ਚੀਤ। ਕਹਿੰਦਾ ਤੂੰ ਆਪਣੇ ਇਸ ਕਾਰੋਬਾਰ 'ਚ ਹੀ ਲੱਗਿਆ, ਦਰੀਆਂ ਖੇਸ ਬਣਾਉਣ 'ਚ ਹੀ ਲੱਗਿਆ, ਤੂੰ ਉਸ ਰਾਮ ਦੇ ਨਾਲ ਜਿਹੜਾ ਸਾਰਿਆਂ 'ਚ ਰਮਿਆ ਹੋਇਆ, ਉਹਦੇ ਨਾਲ ਕਿਉਂ ਨਹੀਂ ਚਿੱਤ ਲਾ ਰਿਹਾ? ਭਗਤ ਤਰਲੋਚਨ ਕਹਿੰਦਾ ਭਗਤ ਨਾਮਾ ਦੇਵ ਜੀ ਨੂੰ। ਤੇ ਫਿਰ ਭਗਤ ਨਾਮਾ ਦੇਵ ਪਤਾ ਕੀ ਕਹਿੰਦਾ, ਉਹਨਾਂ ਨੂੰ ਰਿਪਲਾਈ ਦਿੰਦੇ, ਆਨਸਰ ਦਿੰਦੇ, ਕਹਿੰਦਾ, ਨਾਮਾ ਕਹੇ ਤਰਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਭਗਤ ਨਾਮਦੇਵ ਜੀ ਕਹਿੰਦੇ ਆ, ਤਰਲੋਚਨਾ ਮੁਖ ਤੇ ਰਾਮ ਸੰਭਾਲ। ਕਹਿੰਦਾ ਆਪਣੀ ਰਸਨਾ 'ਚ ਸੁਰਤ ਕਰਕੇ ਉਸ ਰਾਮ ਦੇ ਨਾਮ ਨੂੰ ਸੰਭਾਲ ਲੈ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਇਹ ਜਿਹੜੇ ਹੱਥ ਪੈਰ ਦਿੱਤੇ ਆ, ਇਹਨਾਂ ਨਾਲ ਤੂੰ ਆਪਣੀ ਕਿਰਤ ਕਰ ਤੇ ਤੇਰੀ ਸੁਰਤ ਦੇ ਵਿੱਚ ਉਸ ਨਿਰੰਕਾਰ ਦੀ ਯਾਦ ਹੋਣੀ ਚਾਹੀਦੀ। ਇਹ ਬਹੁਤ ਵੱਡਾ ਇੱਕ ਫਾਰਮੂਲਾ। ਚਾਹੇ ਆਪਾਂ ਕੋਈ ਵੀ ਕੰਮ ਕਰਦੇ ਰਹੀਏ, ਪਰ ਸਾਡੀ ਸੁਰਤ ਦੇ ਵਿੱਚ ਉਸ ਨਿਰੰਕਾਰ ਦੀ ਯਾਦ ਹੋਣੀ ਚਾਹੀਦੀ ਹੈ, ਫਿਰ ਸਾਡੇ ਤੇ ਮਾਇਆ ਪ੍ਰਭਾਵ ਨਹੀਂ ਪਾਉਂਦੀ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ, ਇਹ ਨਾ ਸਮਝੋ ਕਿ ਦੁਨੀਆ ਦੇ ਉੱਪਰ ਇਹੋ ਜਿਹੇ ਬੰਦੇ ਹੈ ਨਹੀਂ। ਗੁਰੂ ਪਾਤਸ਼ਾਹ ਜੀ ਦਾ ਬਾਣੀ ਦਾ ਸ਼ਬਦ ਆ, ਕਹਿੰਦਾ, ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਜੇ ਉਹਨੇ ਜੁਗਾਂ ਜੁਗਾਂ ਦੇ ਵਿੱਚ ਭਗਤ ਪੈਦਾ ਕੀਤੇ ਆ ਨਾ, ਤੇ ਹਰੇਕ ਯੁੱਗ, ਜੁਗ ਜੁਗ ਕਿਹਾ ਮਤਲਬ ਹਰੇਕ ਯੁੱਗ ਦੇ ਵਿੱਚ ਭਗਤ ਪੈਦਾ ਕਰਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਇੱਕ ਅਟੱਲ ਸਚਾਈ ਹੈ, ਸੱਚ ਦੀ ਬਾਣੀ ਹੈ, ਉਹਦੇ 'ਚ ਬਹੁਤ ਵੱਡੀ ਸ਼ਕਤੀ ਹੈ। ਜੇ ਆਪਾਂ ਉਹਦੀ ਸਿੱਖਿਆ ਤੇ ਚੱਲਾਂਗੇ ਤਾਂ ਉਹਦੀ ਸਿੱਖਿਆ ਤੇ ਚੱਲ ਕੇ ਬਹੁਤ ਸਾਰੇ ਭਗਤ ਪੈਦਾ ਹੁੰਦੇ ਆ, ਅੱਜ ਵੀ ਹੋ ਰਹੇ। ਅੱਜ ਵੀ ਕੋਟਨ ਮੈਂ ਕਊ ਇਹੋ ਜਿਹੇ ਕਰੋੜਾਂ ਵਿੱਚੋਂ ਇਹੋ ਜਿਹੇ ਬੰਦੇ ਹੈ ਜਿਨ੍ਹਾਂ ਨੇ ਨਿਰੰਕਾਰ ਦੇ ਨਾਲ ਆਪਣੇ ਆਪ ਨੂੰ ਜੋੜ ਰੱਖਿਆ। ਇਹ ਨਾ ਮੰਨਗੇ ਕਿ ਨਹੀਂ, ਉਹ ਅੱਜ ਵੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹੀ ਬਾਣੀ ਅੱਜ ਵੀ ਹੈ ਜਿਹੜੀ ਬਾਣੀ ਨੇ ਉਸ ਸੱਜਣ ਠੱਗ ਨੂੰ ਸੱਜਣ ਤੋਂ ਭਾਈ ਬਣਾਤਾ ਸੀ।
ਉਹ ਅੱਜ ਵੀ ਉਹੀ ਬਾਣੀ ਹੈ। ਬਸ ਗੱਲ ਕੀ ਆ, ਅਸੀਂ ਸੁਰਤ ਕਰਕੇ ਕਿੱਥੇ ਖੜ੍ਹੇ ਆ, ਸਾਡੀ ਭਾਵਨਾ ਕੀ ਕਹਿੰਦੀ ਆ, ਅਸੀਂ ਕਿਹੜੀ ਭਾਵਨਾ ਦੇ ਨਾਲ ਸ਼ਬਦ ਨੂੰ ਪੜ੍ਹ ਕੇ ਵਿਚਾਰ ਕਰ ਰਹੇ ਹਾਂ, ਅਸੀਂ ਗੁਰੂ ਤੋਂ ਸਿੱਖਿਆ ਲੈ ਕੇ ਆਪਣੇ ਜੀਵਨ ਤੇ ਉਹਨੂੰ ਢਾਲ ਰਹੇ ਹਾਂ ਕਿ ਨਹੀਂ। ਬਸ ਗੱਲ ਇੱਥੇ ਖੜ੍ਹੀ ਆ। ਪਿਆਰਿਓ, ਗੁਰੂ ਪਾਤਸ਼ਾਹ ਜੀ ਨੇ ਕਿਹਾ, ਕੋਟਨ ਮੈਂ ਨਾਨਕ ਕੋ ਨਰੈਣ ਜੈ ਚੀਤ। ਕਰੋੜਾਂ ਦੇ ਵਿੱਚੋਂ ਇਹੋ ਜਿਹੇ ਵਿਰਲੇ ਮਨੁੱਖ ਆ ਜਿਨ੍ਹਾਂ ਦਾ ਨਿਰੰਕਾਰ ਦੇ ਨਾਲ ਚਿੱਤ ਲੱਗਿਆ ਹੋਇਆ। ਤੇ ਗੁਰੂ ਪਾਤਸ਼ਾਹ ਜੀ ਨੇ ਕਿਹਾ, ਜਿਨ੍ਹਾਂ ਦੀ ਸੁਰਤ ਦੇ ਵਿੱਚ ਨਿਰੰਕਾਰ ਹੈ, ਉਹ ਸੰਸਾਰ ਦੀ ਮਾਇਆ ਤੋਂ ਬਚ ਜਾਂਦੇ ਹਨ। ਅੱਜ ਆਪਣੀਆਂ ਇੰਨੀਆਂ ਕੁ ਵਿਚਾਰਾਂ ਸੀਗੀਆਂ ਤੇ ਮੈਨੂੰ ਉਮੀਦ ਆ ਕਿ ਤੁਸੀਂ ਇਸ ਗੁਰਬਾਣੀ ਦੀਆਂ ਵਿਚਾਰਾਂ ਨੂੰ ਸਾਰੇ ਹੀ ਪਸੰਦ ਕਰੋਗੇ। ਤੇ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਇਸ ਵੀਡੀਓ ਨੂੰ ਦੇਖਦੇ ਹੋ, ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਹੋਈਆਂ ਗਲਤੀਆਂ ਤੋਂ ਖਿਮਾ ਦੇ ਜਾਚਕ ਆਂ। ਗੁਰੂ ਪਾਤਸ਼ਾਹ ਜੀ ਬਖਸ਼ਣਹਾਰ ਆ, ਆਪ ਜੀ ਬਖਸ਼ਣਯੋਗ ਆ। ਦਾਸ ਨੂੰ ਗੁਣਾਂ ਦੀ ਅਸੀਸ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।